ਸਬਜ਼ੀਆਂ ਨੂੰ ਲੈ ਕੇ ਲੋਕਾਂ ਦੇ ਬਜਟ ਹਿੱਲ ਚੁੱਕੇ ਹਨ। ਸਿਰਫ ਸਬਜ਼ੀਆਂ ਸੁਪਨੇ ਵਿੱਚ ਹੀ ਦੇਖਣ ਨੂੰ ਮਿਲਦੀਆਂ ਨੇ, ਜਿਨ੍ਹਾਂ ਦੇ ਰੇਟ 30 ਰੁਪਏ ਤੋਂ ਲੈ ਕੇ 60 ਰੁਪਏ, ਟਮਾਟਰ 80 ਰੁਪਏ ਕਿਲੋ, ਆਲੂ 40 ਰੁਪਏ ਤੇ ਹੋਰ ਸਬਜ਼ੀਆਂ ਜਿਵੇਂ ਮਟਰ ਲੈ ਲਓ, ਉਹ 200 ਦੇ ਪਾਰ ਨੇ, ਨਿੰਬੂ 200 ਦੇ ਪਾਰ ਨੇ। ਮੇਰੇ ਨਾਲ ਕੁਝ ਲੋਕ ਨੇ ਆ, ਤੁਹਾਨੂੰ ਮਿਲਾਉਂਦੇ ਆ ਤੇ ਕੀ ਕਹਿੰਦੇ ਨੇ। ਕਿਵੇਂ ਤੁਹਾਡਾ ਬਜਟ ਹੈ, ਕੀ ਕਹਿੰਦੇ ਹੋ ਸਬਜ਼ੀਆਂ ਦੇ ਰੇਟਾਂ ਬਾਰੇ?
ਸਾਡਾ ਬਜਟ ਪਹਿਲਾਂ ਨਾਲੋਂ ਖਾਸਾ ਹੀ ਹਿੱਲ ਗਿਆ ਜੀ। ਜਿਵੇਂ ਪਹਿਲਾਂ ਆਲੂ 30 ਰੁਪਏ ਕਿਲੋ ਸੀ, ਹੁਣ 40 ਰੁਪਏ ਕਿਲੋ ਹੋ ਗਈ। ਪਿਆਜ਼ ਸੀ 30 ਰੁਪਏ ਕਿਲੋ, 60 ਰੁਪਏ ਕਿਲੋ ਹੋ ਗਈ। ਟਮਾਟਰ 200 ਤੋਂ ਪਾਰ ਹੋ ਗਏ, ਟਮਾਟਰ 80 ਰੁਪਏ ਕਿਲੋ ਹੋ ਗਏ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ, ਥੋੜ੍ਹਾ ਸਸਤੇ ਰੱਖਿਆ ਜਾਵੇ ਸਬਜ਼ੀਆਂ ਜੀ।
ਕਾਰਨ ਕੀ ਹੈ ਇਹਦਾ ਇੰਨੀ ਮਹਿੰਗੀ ਮਹਿੰਗਾਈ ਹੋਈ ਹੈ?
ਇਹ ਬਰਸਾਤ ਕਰਕੇ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰਿੰਕੀ।
ਨਿੱਕੀ, ਤੁਸੀਂ ਦੱਸੋ, ਤੁਹਾਡਾ ਬਜਟ ਹਿੱਲਿਆ ਸਬਜ਼ੀ ਦਾ, ਕੀ ਕਾਰਨ ਹੈ ਇਹਦਾ?
ਇਹ ਤਾਂ ਜੀ ਬਰਸਾਤ ਕਰਕੇ ਹੋਇਆ ਜੀ, ਬਜਟ ਬਹੁਤ ਜ਼ਿਆਦਾ ਹੈ। ਜਿੱਦਾਂ ਕਿ ਟਮਾਟਰ 20 ਰੁਪਏ ਕਿਲੋ ਸੀ ਪਹਿਲਾਂ, ਹੁਣ 80 ਰੁਪਏ ਸਿੱਧੇ ਪਹੁੰਚ ਗਿਆ ਹੈ।
ਹੋਰ ਬਾਕੀ ਸਬਜ਼ੀਆਂ ਰੇਟ ਕਿਸ ਤਰ੍ਹਾਂ ਕਿਵੇਂ ਹੈ?
ਪਹਿਲਾਂ ਆਲੂ 20 ਰੁਪਏ ਕਿਲੋ ਸੀ ਜੀ, ਹੁਣ ਜੀ 40 ਰੁਪਏ ਹੋ ਗਏ ਜੀ। ਤੇ ਬਹੁਤ ਮਹਿੰਗਾਈ ਹੋ ਗਈ ਜੀ, ਹੁਣ ਤਾਂ ਸਿਰਫ ਦਾਲਾਂ ਦਾ ਹੀ ਜ਼ੋਰ ਆਇਆ ਪਿਆ।
ਦਾਰਾ ਸਿੰਘ ਜੀ, ਇਹਨਾਂ ਦਾ ਸੁਣੋ ਸਬਜ਼ੀਆਂ ਨੇ ਕਿਸ ਤਰ੍ਹਾਂ ਕਮਰ ਤੋੜ ਰੱਖੀ ਹੈ। ਦਾਰਾ ਸਿੰਘ, ਤੁਹਾਡਾ ਸਵਾਗਤ ਹੈ, ਦੱਸੋ।
ਦੇਖੋ ਜੀ, ਟਮਾਟਰ, ਵਾਹਿਗੁਰੂ ਜੀ, ਦੀ ਗੱਲ ਹੈ ਕਿ ਟਮਾਟਰ ਹੋ ਗਿਆ 80 ਰੁਪਏ ਕਿਲੋ, ਠੀਕ ਹੈ ਜੀ। ਪਿਆਜ਼ ਹੋ ਗਏ 40 ਰੁਪਏ ਕਿਲੋ, ਠੀਕ ਹੈ ਜੀ। ਗੋਭੀ ਹੋ ਗਈ ਥੋੜੀ 80 ਰੁਪਏ ਕਿਲੋ ਤੇ ਜਿਹੜੇ ਹੋ ਗਏ ਹੋਰ ਸਬਜ਼ੀਆਂ ਜਿਹੜੀਆਂ ਬਹੁਤ ਮਹਿੰਗੀਆਂ ਤੇ ਮਹਿੰਗੀਆਂ ਹੋਈਆਂ, ਬਹੁਤ ਜ਼ਿਆਦਾ ਰੇਟ ਹਾਈ ਹੋਇਆ ਵਾ। ਤਾਂ ਸਰਕਾਰ ਨੂੰ ਬੇਨਤੀ ਹੈ, ਜਿੱਥੇ ਆਵਾਜ਼ ਪਹੁੰਚੇ ਵੀ ਰੇਟ ਘਟਾਓ। ਗਰੀਬ ਆਦਮੀ ਕਰੂਗਾ ਤਾਂ ਕਰੂਗਾ ਕਿਆ? ਜਿਹੜੀ ਚੀਜ਼ ਨੂੰ ਹੱਥ ਲਾਓ, ਨਿੰਬੂ ਆ, ਉਹ ਕਮ ਸੇ ਕਮ 150 ਰੁਪਏ ਕਿਲੋ ਹੋਏ ਵੇ ਆ। ਸਬਜ਼ੀਆਂ ਇੰਨੀ ਮਹਿੰਗੀਆਂ ਹੋਈਆਂ, ਸ਼ਿਮਲਾ ਮਿਰਚ ਮਹਿੰਗੀ ਹੋਈ ਵੀ ਆ, ਆਲੂ, ਪਿਆਜ਼, ਭਿੰਡੀ, ਤੋਰੀ, ਬੈਂਗਣ, ਜੋ ਵੀ ਹੈ, ਕੱਦੂ, ਸਾਰੀਆਂ ਸਬਜ਼ੀਆਂ ਬਹੁਤ ਮਹਿੰਗੀਆਂ, ਬਹੁਤ ਬਹੁਤ ਜ਼ਿਆਦਾ ਰੇਟ ਹਾਈ ਹੈ। ਬੇਨਤੀ ਹੈ ਕਿ ਗਰੀਬ ਆਦਮੀ ਕਰੂਗਾ ਤਾਂ ਕਿਆ? ਕਿਆ ਨੰਗਾ ਨਹਾਏਗਾ ਤਾਂ ਕਿਆ ਨਿਚੋੜੂਗਾ? ਸਰਕਾਰ ਨੂੰ ਬੇਨਤੀ ਹੈ ਕਿ ਦੇਖੋ ਜੀ, ਇਹ ਮਹਿੰਗਾਈ ਬਹੁਤ ਜ਼ਿਆਦਾ ਹੋਈ ਵੀ, ਇਹਨੂੰ ਮਹਿੰਗਾਈ ਤੋਂ ਕੰਟਰੋਲ ਕਰੋ। ਗਰੀਬ ਆਦਮੀ ਕਿੱਥੇ ਜਾਊਗਾ? ਅਗਰ 500 ਰੁਪਏ ਕਮਾਉਂਦਾ ਤਾਂ 700 ਰੁਪਏ ਦਾ ਸ਼ਾਮ ਨੂੰ ਖਰਚਾ ਹੋ ਜਾਂਦਾ। ਉਹਨੇ ਸਬਜ਼ੀ ਵੀ ਲੈਣੀ ਹੈ, ਦਾਲ ਰੋਟੀ ਲੈਣੀ ਹੈ, ਆਟਾ ਲੈਣਾ, ਸਭ ਕੁਝ ਲੈਣਾ, ਬੰਦਾ ਕਿੱਥੋਂ ਤੋਂ ਲਏਗਾ? ਬਸ ਮੈਂ ਇਹ ਕਹਿਣਾ ਚਾਹੁੰਦਾ ਕਿ ਮਹਿੰਗਾਈ ਨੂੰ ਘਟਾਓ ਤੇ ਜਨਤਾ ਨੂੰ ਅਪੀਲ ਹੈ ਕਿ ਮਹਾਰਾਜ, ਇਹ ਜਿਹੜਾ ਕੰਟਰੋਲ ਕਰੋ, ਨਹੀਂ ਤਾਂ ਲੋਕਾਂ ਦਾ ਬਹੁਤ ਬੁਰਾ ਹਾਲ ਹੋਏਗਾ। ਪਾਣੀ ਨਾਲ, ਮੀਂਹ ਨਾਲ ਬਹੁਤ ਜਿੱਥੇ ਜਿੱਥੇ ਮੀਂਹ ਪੈ ਰਿਹਾ ਹੈ, ਸੋਕਾ ਪੈ ਰਿਹਾ, ਬਹੁਤ ਬੁਰਾ ਹਾਲ ਹੋ ਰਿਹਾ। ਸਬਜ਼ੀਆਂ ਦੇ ਰੇਟ ਬਹੁਤ ਜ਼ਿਆਦਾ ਅਸਮਾਨ ਨੂੰ ਛੂਹ ਰਿਹਾ, ਟਮਾਟਰਾਂ ਦਾ ਵੀ ਰੇਟ ਬਹੁਤ ਜ਼ਿਆਦਾ ਹਾਈ ਹੈ। ਬਸ ਇੰਨੀ ਬੇਨਤੀ ਹੈ।
ਲਓ ਜੀ, ਸੁਣੋ ਸਬਜ਼ੀਆਂ ਨੂੰ ਲੈ ਕੇ ਗਰੀਬ ਦਾ ਕੀ ਰੋਣੇ ਨੇ, ਕਿਸ ਤਰ੍ਹਾਂ ਰੋ ਰਹੇ ਨੇ, ਤਰ੍ਹਾਂ ਤੇ ਕਰ ਰਹੇ ਨੇ। ਸਰਕਾਰ ਨੂੰ ਚਾਹੀਦਾ ਹੈ ਇਸ ਪਾਸੇ ਧਿਆਨ ਦੇਵੇ, ਸਬਜ਼ੀਆਂ ਦੇ ਕੰਟਰੋਲ ਕਰਤਾ ਜਾਵੇ ਰੇਟਾਂ ਦੇ ਉੱਪਰ। ਮੈਂ jagbani ਟੀਵੀ ਲਈ ਹਰੀਸ਼।